ਪਰ ਅਕਾਲੀ ਦਲ ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਵੇ, ਅਕਾਲੀ ਦਲ ਉਹ ਜਿਹੜਾ ਗੋਲੀਆਂ ਮਾਰੇ ਸਿੱਖਾਂ ਨੂੰ, ਅਕਾਲੀ ਦਲ ਉਹ ਜਿਹੜਾ ਸਾਨੂੰ ਬੰਦੀ ਬਣਾ ਕੇ ਅੰਦਰ ਕਰੇ, ਇਹੋ ਜਿਹੇ ਅਕਾਲੀ ਦਲ ਨੂੰ ਪੰਥ ਦੀ ਲੋੜ ਨਹੀਂ। ਇੱਕ ਪਰਿਵਾਰ ਦੀ ਗੱਲ ਹੋਈ ਹੈ, ਦਾਗੀ ਤੇ ਬਾਗੀ ਇਕੱਠੇ ਹੋ ਜਾਣ ਤੇ ਅਕਾਲੀ ਦਲ ਦੀ ਚੋਣ ਕਰਨ, ਬਾਕੀ ਮਰ ਗਈ ਹੈ ਕੌਮ। ਮੈਂ ਐਲਾਨ ਕਰਦਾ ਵਾਂ, ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੀਆਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਨਾਲ ਲੈ ਕੇ, ਪੰਥ ਦਰਦੀਆਂ ਨੂੰ ਨਾਲ ਲੈ ਕੇ ਉਸ ਅਕਾਲੀ ਦਲ ਦੀ ਸਥਾਪਨਾ ਕਰਾਂਗੇ ਜਿਹੜਾ ਅਕਾਲੀ ਦਲ ਪੰਥ ਪ੍ਰਸਤ ਹੋਵੇ, ਜਿਹੜਾ ਗੁਰੂ ਦੇ ਡਰ ਭੈ ਦੇ ਵਿੱਚ ਰਵੇ, ਜਿਹੜਾ ਗੁਰੂ ਮਰਜ਼ਾਦਾ ਦੀ ਪਾਲਣਾ ਕਰਦਾ ਹੋਵੇ, ਜਿਹੜਾ ਗੁਰੂ ਸਿਧਾਂਤ ਦੇ ਉੱਤੇ ਪਹਿਰਾ ਦਿੰਦਾ ਹੋਵੇ ਔਰ ਜੋ ਸਰਬੱਤ ਦਾ ਭਲਾ ਮੰਗਦਾ ਹੋਵੇ, ਉਹ ਅਕਾਲੀ ਦਲ ਅਸੀਂ ਪੈਦਾ ਕਰਾਂਗੇ।
ਜਥੇਦਾਰ ਜੀ, ਜਿਹੜਾ ਤੁਸੀਂ ਕਹਿੰਦੇ ਪਏ ਹੋ ਕਿ ਆ ਜਥੇਦਾਰ ਸਰਕਾਰੀ ਨੇ, ਹਾਂਜੀ, ਆ ਤੁਸੀਂ ਇਹ ਜਥੇਦਾਰ ਸਰਕਾਰੀ ਨੇ, ਕੁਝ ਦੇਰ ਪਹਿਲਾਂ ਤੁਸੀਂ ਆਪ ਚਿੱਠੀਆਂ ਲਿਖ ਲਿਖ ਕੇ ਕਹਿੰਦੇ ਸੀ ਆਓ ਮਿਲ ਬੈਠ ਕੇ ਗੱਲਬਾਤ ਕਰੀਏ, ਭਰਾ ਬਾਰੂ ਜੰਗ ਨਾ ਹੋਵੇ, ਭਰਾ ਭਰਾ ਇਕੱਠੇ ਬੈਠੀਏ। ਅੱਜ ਇਹ ਇੱਕਦਮ ਕਿਉਂ ਬਦਲ ਗਿਆ ਜੀ?
ਨਹੀਂ, ਜਦੋਂ ਯੋਧੇ ਤੁਰਦੇ ਹੋਣ ਨਾ, ਜਦੋਂ ਫੌਜਾਂ ਨੇ ਚੜ੍ਹਾਈ ਕੀਤੀ ਹੋਵੇ ਕਿਸੇ ਮਸਲੇ ਨੂੰ, ਮੈਂ ਪੂਰੇ ਪੰਥ ਦੀ ਏਕਤਾ ਚਾਹੁੰਦਾ ਵਾਂ, ਪਰ ਇਹ ਸਾਡੇ ਰਸਤੇ ਦੇ ਵਿੱਚ ਇੱਕ ਰੁਕਾਵਟ ਸੀ ਕਿਉਂਕਿ ਧੱਕੇ ਨਾਲ ਬੈਠੇ ਹੋਏ ਨੇ ਇੱਥੇ, ਧੱਕੇ ਨਾਲ।
ਤੁਸੀਂ ਉਹਨਾਂ ਨੂੰ
ਸੋ ਮੈਂ ਚਾਹੁੰਦਾ ਸੀ ਵੀ ਕਈ ਵਾਰੀ ਬੰਦਾ ਆਪਣੀ ਭੁੱਲ ਨੂੰ ਸਮਝ ਲੈਂਦਾ। ਚਲੋ ਉਹਨਾਂ ਦੀ ਮਰਜ਼ੀ, ਆਪਾਂ ਆਪਣੀ ਕੋਸ਼ਿਸ਼ ਕੀਤੀ ਆ, ਅੱਗੇ ਸਮਾਂ ਦੱਸੂਗਾ।
ਤੁਸੀਂ ਕਹਿੰਦੇ ਪਏ ਹੋ ਕਿ ਅਸੀਂ ਕੌਮ ਵਾਸਤੇ ਬੜਾ ਕੁਝ ਕਰਨਾ, ਬੜੇ ਵੱਡੇ ਪ੍ਰੋਗਰਾਮ ਤੁਸੀਂ ਸੁਣਾਏ। ਬਰਗਾੜੀ ਮੋਰਚੇ ਦੀ ਪ੍ਰਾਪਤੀ ਇਹੋ ਜਿਹੀ ਕੋਈ ਵੀ ਨਹੀਂ ਹੈਗੀ ਜਿਹਨੂੰ ਆਪਾਂ ਕਹਿ ਸਕੀਏ ਕਿ ਕੌਮ
ਬਰਗਾੜੀ ਮੋਰਚੇ।
ਓਏ ਆਹ ਪੌੜੀਆਂ ਬਰਗਾੜੀ ਮੋਰਚੇ ਨੇ ਹੀ ਚੜਾਈਆਂ ਭਰਾਵਾ, ਚੰਗੀ ਤਰ੍ਹਾਂ ਘਰੇ ਜਾ ਕੇ ਸਲਾਹ ਕਰ ਲਈ।
ਜਿਹੜੇ ਕਾਲ
ਘਰੇ ਕਿਹਦੇ ਨਾਲ
ਠੰਡੇ ਦਿਮਾਗ ਨਾਲ ਸੋਚੋ ਵੀ ਇੱਥੇ ਕਿਹਨੇ ਲਿਆਂਦਾ ਵਾ।
ਕੀ ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਸ਼ਹੀਦ ਹੋਏ ਸ਼੍ਰੋਮਣੀ ਕਮੇਟੀ ਨੇ ਦਸ ਦਸ ਲੱਖ ਰੁਪਈਆ ਐਗਜ਼ੈਕਟਿਵ ਤੋਂ ਪਾਸ ਕਰਕੇ ਉਹਨਾਂ ਨੂੰ ਦਿੱਤਾ, ਪਰਿਵਾਰਾਂ ਨੂੰ।
ਜੀ।
ਤਸਵੀਰਾਂ ਲਗਾਈਆਂ ਗਈਆਂ, ਸ਼ਹੀਦ ਮੰਨਿਆ ਗਿਆ ਕਿ ਜਦੋਂ ਉਹਦੇ ਕਤਲ ਦਾ ਇੱਕ ਗੁਨਾਹ ਕਬੂਲ ਕਰ ਲਿਆ ਹੋਵੇ ਜਿਸ ਨੂੰ, ਸ਼੍ਰੋਮਣੀ ਕਮੇਟੀ ਉਸ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕਰ ਸਕੀ, ਜਦ ਕਿ ਉਹਨੂੰ ਐਗਜ਼ੈਕਟਿਵ ਸੱਦ ਕੇ ਤੇ ਇਹ ਕਰਨਾ ਚਾਹੀਦਾ ਸੀ ਕਿ ਆਪਾਂ ਇਹਨਾਂ ਦੇ ਉੱਤੇ ਜਿਹੜੇ ਕਾਤਲ ਹੈਗੇ ਨੇ ਇਹਨਾਂ ਦੇ ਉੱਤੇ ਪਰਚਾ ਦਰਜ ਕਰਾਈਏ, ਇਹਨਾਂ ਦੇ ਉੱਤੇ ਕਾਰਵਾਈ ਕਰੀਏ। ਜਦ ਕਿ ਇੱਕ ਤੁਸੀਂ ਕਹਿ ਰਹੇ ਹੋ ਕਿ ਆਪਣੇ ਰੋਸ ਵਜੋਂ, ਸਿੱਖਾਂ ਦੇ ਰੋਸ ਵਜੋਂ ਭਾਈ ਜਰਨੈਲ ਸਿੰਘ ਚੌੜਾ ਨੇ ਜਿਹੜੀ ਗੋਲੀ ਚਲਾਈ ਆ, ਆਪਣਾ ਰੋਸ ਜਿਹੜਾ ਪੰਥ ਦਾ ਜ਼ਾਹਿਰ ਕੀਤਾ, ਉਹਦੇ ਉੱਤੇ ਇੱਕਦਮ ਐਗਜ਼ੈਕਟਿਵ ਸੱਦ ਕੇ ਤੇ ਆਪਣੀ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਆ।
ਸਰ- ਸਰਦਾਰ ਸਾਹਿਬ, ਨਰਾਇਣ ਸਿੰਘ ਚੌੜੇ ਦਾ ਕੋਈ ਗਲਤ ਮਨਸਾ ਨਹੀਂ।
ਇਹ ਦੋਗਲੀ ਨੀਤੀ ਨਹੀਂ?
ਜੋ ਨਰਾਇਣ ਸਿੰਘ ਚੌੜੇ ਨੇ ਕੀਤਾ, ਵਾਰੀ-ਵਾਰੀ ਮੇਰੇ ਤੋਂ ਸੁਣ ਲਓ, ਇਹ ਸਾਰੀ ਕੌਮ ਦੀ ਆਵਾਜ਼, ਜਜ਼ਬਾਤ ਨੇ।
ਸੋ ਇਸ ਕਰਕੇ ਅਸੀਂ ਸਾਵਧਾਨ ਕਰਦੇ ਹਾਂ ਵੀ ਕੋਈ ਵੀ ਸਿੱਖ ਪੱਗ ਬੰਨ੍ਹ ਕੇ ਗੁਰੂ ਦੀ ਮਰਜ਼ਾਦਾ ਦੇ ਨਾਲ ਖਿਲਵਾੜ ਨਾ ਕਰੇ, ਉਹਨੂੰ ਨਿਮਰਤਾ ਸਹਿਤ ਅਸੀਂ ਬੇਨਤੀ ਕਰਦੇ ਹਾਂ। ਦੁਸ਼ਮਣ ਨਾਲ ਲੜੋ, ਇਕੱਠੇ ਹੋ ਕੇ ਲੜੋ। ਦੁਸ਼ਮਣ ਨਾਲ ਲੋਹਾ ਲਓ, ਇਕੱਠੇ ਹੋ ਕੇ ਖੜੋ। ਐ ਨਹੀਂ ਕਿ ਦੁਸ਼ਮਣ ਦਾ ਤੁਸੀਂ ਸੋਟਾ ਬਣ ਕੇ ਤੁਸੀਂ ਸਾਡਾ ਸਾਰਾ ਬੇੜਾ ਗਰਕ ਕਰ ਦਿਓ। ਇਹ ਇਜਾਜ਼ਤ ਪੰਥ ਨੇ ਨਾ ਅੱਜ ਤੱਕ ਦਿੱਤੀ ਹੈ, ਨਾ ਦਊਗਾ। ਤੇ ਮੈਂ ਸਮੁੱਚੀਆਂ ਜਿਹੜੀਆਂ ਸਮੁੱਚੀਆਂ ਜਿਹੜੀਆਂ ਸਾਡੀਆਂ ਸੰਪਰਦਾਵਾਂ ਨੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹਰਿਆਣਾ ਪ੍ਰਬੰਧਕ ਕਮੇਟੀ ਹੈ, ਜੋ ਵੀ ਹੈ, ਜਿੰਨੀਆਂ ਫੈਡਰੇਸ਼ਨਾਂ ਹੈ, ਜਿੰਨੀਆਂ ਜਥੇਬੰਦੀਆਂ ਹੈ, ਮੈਂ ਸਾਰਿਆਂ ਕੋਲ ਜਾ ਕੇ ਝੋਲੀ ਅੱਡ ਕੇ ਸਾਰਿਆਂ ਨੂੰ ਨਾਲ ਲੈ ਕੇ ਜੋ ਪੰਥ ਚਾਹੁੰਦਾ ਕਿ ਇੱਥੇ ਅਕਾਲੀਆਂ ਦੀ ਸਰਕਾਰ ਹੋਵੇ, ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਹੋਵੇ, ਇੱਥੇ ਜਿਹੜੀ ਤਖਤਾਂ ਦੀ ਮਾਨ ਮਰਜ਼ਾਦਾ ਉਹਨੂੰ ਪੂਰਨ ਤੌਰ ਤੇ ਬਹਾਲ ਕੀਤਾ ਜਾਵੇ। ਸਾਰਿਆਂ ਕੋਲ ਜਾ ਕੇ ਅਸੀਂ ਅਗਲਾ ਪ੍ਰੋਗਰਾਮ ਜਿਹੜਾ ਉਹ ਅਸੀਂ ਬਣਾਵਾਂਗੇ ਔਰ ਸਾਰਿਆਂ ਦਾ ਸਾਥ ਲਵਾਂਗੇ। ਜਿਨੇ ਸੈਂਟਰ ਦਾ ਸਾਥ ਦੇਣਾ, ਜਿਹੜੇ ਸਿੱਖ ਨੇ, ਜਿਨੇ ਏਜੰਸੀਆਂ ਦਾ ਸਾਥ ਦੇਣਾ ਹੈ, ਉਹਦੇ ਅੱਗੇ ਹੱਥ ਜੋੜਦੇ ਆ ਕਿ ਭਾਈ ਸਾਡੇ ਤੋਂ ਦੂਰ ਹੀ ਰਵੇ। ਵਾਹਿਗੁਰੂ।